ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਜਾ ਕੇ ਕਿਸਾਨਾਂ ਕੋਲੇ ਵੀ ਗਏ ਸੀ। ਜਦੋਂ ਕਈ ਵਾਰ ਨਹਿਰੀ ਪਾਣੀ ਤੇ ਦਾ ਉਦਘਾਟਨ ਕਰਨ ਗਏ, ਜਦੋਂ ਹੋਰ ਮਿਨਿਸਟਰ ਸਾਹਿਬਾਨ ਗਏ, ਉਦੋਂ ਜਦੋਂ ਗੱਲਬਾਤ ਸਾਹਮਣੇ ਨਿਕਲ ਕੇ ਆਈ ਕਿ ਕਿਸਾਨ ਇਸ ਪਾਲਿਸੀ ਨੂੰ ਪਸੰਦ ਨਹੀਂ ਕਰਦੇ, ਅਸੀਂ ਵਾਪਸ ਲੈ ਲਏ। ਪਰ ਲੇਕਿਨ ਪੰਜਾਬ ਇਹ ਵੀ ਜਾਣਦਾਗਾ ਕਿ ਪਿਛਲੇ ਦਸ ਸਾਲਾਂ 'ਚ ਜਦੋਂ ਅਕਾਲੀ ਦਲ ਦੇ ਮੈਂ ਮੈਂ ਦਸ ਅਕਾਲੀ ਦਲ ਦੇ ਪੰਜ ਸਾਲ, ਕਾਂਗਰਸ ਦੇ ਪੰਜ ਸਾਲ, ਉਹਨਾਂ ਦੀ ਗੱਲ ਕਰੂੰਗਾ। ਪਿਛਲੇ ਦਸ ਸਾਲਾਂ 'ਚ, ਦਸ ਸਾਲਾਂ 'ਚ ਤੀਹ ਹਜ਼ਾਰ ਏਕੜ ਜ਼ਮੀਨ ਜਿਹੜੀ ਆ, ਤੀਹ ਹਜ਼ਾਰ ਏਕੜ ਜ਼ਮੀਨ ਦਾ ਸੀਐਲ ਜਿਹੜਾ ਉਹ ਹੋਇਆਗਾ, ਉਹ ਕਨਵਰਟ ਹੋਈ ਆ ਹਾਊਸਿੰਗ ਸੈਕਟਰ ਦੇ ਅੰਦਰ, ਉਹ ਕਨਵਰਟ ਹੋਈ ਆ ਇੰਡਸਟਰੀਅਲ ਖੇਤਰ ਦੇ ਅੰਦਰ, ਉਹ ਡਿਫਰੈਂਟ ਖੇਤਰ ਦੇ ਅੰਦਰ ਕਨਵਰਟ ਹੋਈ ਆ। ਔਰ ਬਹੁਤ ਸਾਰੀਆਂ ਉਹਦੇ ਅੰਦਰ ਇਸ ਤੋਂ ਬਿਨਾਂ ਇਲੀਗਲ ਕਲੋਨੀਆਂ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਖਾਸ ਕਰਕੇ ਮੀਂਹ ਆ ਜੇ ਪਾਣੀ ਖੜਾ ਹੋ ਜਾਂਦਾ ਹੈਗਾ, ਪਰ ਕਿਤੇ ਇਲੈਕਟ੍ਰਿਸਿਟੀ ਸਪਲਾਈ ਨਹੀਂ ਜਾਂਦੀ, ਕਿਤੇ ਸੀਵਰੇਜ ਨਹੀਂ ਹੁੰਦਾ। ਬਾਅਦ ਦੇ ਵਿੱਚ ਉੱਥੇ ਧਰਨੇ ਲੱਗਦੇ ਨੇ, ਫਿਰ ਜਾ ਕੇ ਸਰਕਾਰਾਂ ਨੂੰ ਉਹਨਾਂ ਸਾਰੇ ਲੋਕਾਂ ਦੀ ਮਦਦ ਤੇ ਆਉਣਾ ਪੈਂਦਾ ਹੈਗਾ। ਪੈਸੇ ਕੌਣ ਲੁੱਟਿਆ ਕੌਣ ਜਾਂਦਾ ਸੀਗਾ? ਇੱਕ ਪਾਸੇ ਕਿਸਾਨ ਲੁੱਟਿਆ ਜਾਂਦਾ ਸੀ।